ਖੇਤਰ ਦੇ ਪਿੰਡ ਮੋਠਾਪੁਰ ਵਿਖੇ ਬੀਤੇ ਕਈ ਦਿਨਾਂ ਤੋਂ ਖੇਡ ਗਰਾਊਂਡ 'ਚ ਮਿੱਟੀ ਨਾਲ ਭਰਤ ਪਾਉਣ ਨੂੰ ਲੈ ਕੇ ਚੱਲ ਰਿਹਾ ਵਿਵਾਦ ਉਸ ਵੇਲੇ ਖਤਮ ਹੋਇਆ, ਜਦੋਂ ਇਹ ਮਾਮਲਾ ਹਲਕਾ ਵਿਧਾਇਕ ਦਿਨੇਸ਼ ਚੱਢਾ ਦੇ ਧਿਆਨ 'ਚ ਆਇਆ ਤੇ ਉਹਨਾਂ ਵੱਲੋਂ ਪਿੰਡ 'ਚ ਸ਼ਾਂਤੀ ਨੂੰ ਬਰਕਰਾਰ ਰੱਖਣ ਲਈ ਪੰਚਾਇਤੀ ਰਾਜ ਵਿਭਾਗ ਨੂੰ ਆਪਣੇ ਪੱਧਰ ਤੇ ਇਸ ਖੇਡ ਗਰਾਊਂਡ 'ਚ ਮਿੱਟੀ ਪਾਉਣ ਦੇ ਹੁਕਮ ਜਾਰੀ ਕੀਤੇ। ਵਿਧਾਇਕ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਤੇ ਅਮਲ ਕਰਦਿਆਂ ਹੋਇਆਂ ਬੀਡੀਪੀਓ nurpurbedi Rajwinder Singh ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਪੰਚਾਇਤ ਸਕੱਤਰ ਸੁਰਜੀਤ ਕੁਮਾਰ ਨੇ ਪਿੰਡ 'ਚ ਪਹੁੰਚ ਕੇ ਮਿੱਟੀ ਪਾਉਣ ਦੇ ਇਸ ਕੰਮ ਦੀ ਸ਼ੁਰੂਆਤ ਕਰਵਾਈ। ਦੱਸਣਯੋਗ ਹੈ ਕਿ ਇਸ ਖੇਡ ਗਰਾਊਂਡ 'ਚ ਪੰਚਾਇਤ ਵੱਲੋਂ ਪਿੰਡ ਦੀ ਇੱਕ ਸਾਂਝੀ ਜ਼ਮੀਨ 'ਚੋਂ ਮਿੱਟੀ ਚੁੱਕ ਕੇ ਪਵਾਈ ਜਾ ਰਹੀ ਸੀ, ਜਦਕਿ ਪਿੰਡ ਦੇ ਹੋਰ ਲੋਕਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਇਹ ਮਿੱਟੀ ਪੰਚਾਇਤ ਬਾਹਰੋਂ ਖਰੀਦ ਕੇ ਲਿਆ ਕੇ ਪਾਵੇ, ਨਾ ਕਿ ਪਿੰਡ ਦੀ ਸਾਂਝੀ ਜ਼ਮੀਨ 'ਚੋਂ ਮਿੱਟੀ ਚੁੱਕ ਕੇ ਇਸ ਜ਼ਮੀਨ ਨੂੰ ਬਰਬਾਦ ਕੀਤਾ ਜਾਵੇ। ਇਸ ਲਈ ਕਈ ਦਿਨਾਂ ਤੋਂ ਦੋਨਾਂ ਧਿਰਾਂ ਵਿੱਚ ਇਸ ਗੱਲ ਨੂੰ ਲੈ ਕੇ ਰੇੜਕਾ ਬਣਿਆ ਹੋਇਆ ਸੀ ਤੇ ਅੱਜ ਇਹ ਰੇੜਕਾ ਵਿਧਾਇਕ ਦੇ ਯਤਨਾਂ ਸਦਕਾ ਖਤਮ ਹੋ ਗਿਆ। ਇਸ ਮੌਕੇ ਤੇ ਪਹੁੰਚੇ ਪੰਚਾਇਤ ਸਕੱਤਰ ਸੁਰਜੀਤ ਕੁਮਾਰ ਨੇ ਦੱਸਿਆ ਕਿ ਵਿਧਾਇਕ ਦੇ ਹੁਕਮਾਂ ਤਹਿਤ ਅੱਜ ਇੱਥੇ ਮਿੱਟੀ ਪਾਉਣ ਦੇ ਕੰਮ ਨੂੰ ਸ਼ੁਰੂ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਇਸ ਦਾ ਲੈਵਲ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਖੇਡ ਗਰਾਊਂਡ ਬਣਾਉਣ ਸੰਬੰਧੀ ਹੋਰਨਾਂ ਕੰਮਾਂ ਨੂੰ ਅੰਜਾਮ ਦਿੱਤਾ ਜਾਵੇਗਾ ਤੇ ਜਲਦ ਹੀ ਇੱਥੇ ਇੱਕ ਵਧੀਆ ਖੇਡ ਮੈਦਾਨ ਬਣਾ ਕੇ ਨੌਜਵਾਨਾਂ ਦੇ ਖੇਡਣ ਲਈ ਸਪੁਰਦ ਕਰ ਦਿੱਤਾ ਜਾਵੇਗਾ। ਇਸ ਦੌਰਾਨ ਮੌਕੇ ਤੇ ਪਹੁੰਚੇ ਪਿੰਡ ਦੇ ਨੌਜਵਾਨਾਂ ਨੇ ਕਿਹਾ ਕਿ ਉਹਨਾਂ ਨੇ ਪਿੰਡ 'ਚ ਕੋਈ ਖੇਡ ਗਰਾਊਂਡ ਨਾ ਹੋਣ ਕਾਰਨ ਨੌਜਵਾਨਾਂ ਨੂੰ ਬਾਹਰ ਜਾ ਕੇ ਖੇਡਣਾ ਪੈਂਦਾ ਸੀ, ਪਰੰਤੂ ਅੱਜ ਹਲਕਾ ਵਿਧਾਇਕ ਦੇ ਯਤਨਾਂ ਸਦਕਾ ਤੇ ਪੰਚਾਇਤੀ ਰਾਜ ਵਿਭਾਗ ਵੱਲੋਂ ਇਸ ਖੇਡ ਗਰਾਊਂਡ 'ਚ ਚੱਲੇ ਵਿਵਾਦ ਨੂੰ ਖਤਮ ਕਰਕੇ ਮਿੱਟੀ ਪਵਾਉਣ ਦਾ ਜੋ ਕੰਮ ਸ਼ੁਰੂ ਕੀਤਾ ਗਿਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਲਈ ਉਹ ਵਿਭਾਗ ਅਤੇ ਵਿਧਾਇਕ ਦੇ ਅਤੀ ਧੰਨਵਾਦੀ ਹਨ। ਬਿਊਰੋ ਰਿਪੋਰਟ, Mera Punjab News। ਜੋ ਇੱਥੇ ਗਰਾਊਂਡ ਦਾ ਮਸਲਾ ਚੱਲ ਰਿਹਾ ਸੀ, ਕਿਸ ਤਰ੍ਹਾਂ ਕਿਸ ਤਰ੍ਹਾਂ ਹੱਲ ਹੋਇਆ ਜੀ?
ਅ, ਜਿਹੜਾ ਇਹ ਪਿੰਡ ਮੋਠਾਪੁਰ ਦੇ ਗਰਾਊਂਡ ਦਾ ਵਿਵਾਦ ਸੀਗਾ ਥੋੜ੍ਹਾ ਚੱਲ ਰਿਹਾ ਪੰਚਾਇਤ ਦੀ ਜ਼ਮੀਨ 'ਚੋਂ ਮਿੱਟੀ ਚੱਕਣ ਦੇ ਸੰਬੰਧ ਵਿੱਚ, ਅ, ਇਹਦੇ ਸੰਬੰਧੀ ਵਿਭਾਗ ਵੱਲੋਂ ਮਿੱਟੀ ਦਾ ਪ੍ਰਬੰਧ ਹੋਰ ਪਾਸੇ ਤੋਂ ਕੀਤਾ ਜਾ ਰਿਹਾ ਹੈ ਅਤੇ ਇਹਦੇ ਸੰਬੰਧੀ ਸਾਡੇ ਹਲਕਾ ਵਿਧਾਇਕ ਵੱਲੋਂ ਵੀ ਪ੍ਰਸ਼ਾਸਨ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਬੀ ਡੀ ਓ ਸਾਹਿਬ ਨੂੰ ਉਹਨਾਂ ਨੇ ਅ, ਨਿਰਦੇਸ਼ ਦਿੱਤੇ ਆ ਅਤੇ ਦੂਸਰੇ ਪਾਸੇ ਤੋਂ ਮਿੱਟੀ ਲਿਆ ਕੇ ਗਰਾਊਂਡ ਦੇ ਵਿੱਚ ਪਾਈ ਜਾ ਰਹੀ ਹੈ ਅਤੇ ਜਲਦੀ ਹੀ ਇਹ ਗਰਾਊਂਡ ਜਿਹੜਾ ਹੈ ਕੰਪਲੀਟ ਕੀਤਾ ਜਾ ਰਿਹਾ ਹੈ ਅਤੇ ਵਧੀਆ ਤਰੀਕੇ ਨਾਲ ਇਹਨੂੰ ਲੇਜ਼ਰ ਵਗੈਰਾ ਕਰਕੇ ਗਰਾਊਂਡ ਨੂੰ ਪ੍ਰੋਪਰ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ ਜੀ।
ਪਿੰਡ ਦੇ ਗਰਾਊਂਡ ਦਾ ਮਸਲਾ ਚੱਲ ਰਿਹਾ ਸੀ, ਆਖਿਰ ਕਿਸ ਤਰ੍ਹਾਂ ਹੱਲ ਹੋਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਅਤੇ ਮਸਲਾ ਗਰਾਊਂਡ ਦਾ ਸੀਗਾ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਭਰਤ 'ਤੇ ਰੋਕ ਲਗਾਈ ਗਈ ਸੀਗੀ ਅਤੇ ਕਾਫੀ ਅੜਚਣਾਂ ਆਈਆਂ ਭਰਤ ਪਾਉਂਦੇ ਸਮੇਂ। ਅਤੇ ਜਦੋਂ ਇਹ ਮਾਮਲਾ ਐਮ ਐਲ ਏ ਸਾਹਿਬ ਦੀ ਨਿਗਰਾਨੀ ਵਿੱਚ ਗਿਆ ਅਤੇ ਉਹਨਾਂ ਨੇ ਬੀ ਡੀ ਪੀ ਓ ਸਾਹਿਬ ਨੂੰ ਅਤੇ ਆਪਣਾ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਗਰਾਊਂਡ ਵਿੱਚ ਭਰਤ ਦੁਬਾਰਾ ਤੋਂ ਪਾਇਆ ਜਾਵੇ, ਵਧੀਆ ਤਰੀਕੇ ਨਾਲ ਗਰਾਊਂਡ ਬਣਾਇਆ ਜਾਵੇ ਤਾਂ ਜੋ ਬੱਚਿਆਂ ਨੂੰ ਖੇਡਣ ਲਈ ਸਮੱਸਿਆ ਨਾ ਆਵੇ ਅਤੇ ਗਰਾਊਂਡ ਦਾ ਭਰਤ ਵਧੀਆ ਤਰੀਕੇ ਨਾਲ ਪਾਇਆ ਜਾਵੇ ਜੀ।
ਸੋ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਵੱਲੋਂ ਹੁਣ ਮਸਲਾ ਹੱਲ ਕਰਤਾ ਗਿਆ, ਉਹਨਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਲੰਬੇ ਸਮੇਂ ਤੋਂ ਸਾਡੇ ਪਿੰਡ ਵਿੱਚ ਗਰਾਊਂਡ ਦੀ ਸਮੱਸਿਆ ਆ ਰਹੀ ਸੀਗੀ ਅਤੇ ਸਾਡੇ ਪਿੰਡ ਦੇ ਬੱਚੇ ਕਾਫੀ ਖੇਡਣ ਬਾਹਰ ਵੀ ਜਾਂਦੇ ਸੀਗੇ ਅਤੇ ਆਪਾਂ ਵੀ ਬਾਹਰ ਹੀ ਖੇਡਦੇ ਰਹੇ ਹਾਂ ਗਰਾਊਂਡਾਂ 'ਚ। ਅਤੇ ਜਦੋਂ ਜੇ ਪਿੰਡ 'ਚ ਗਰਾਊਂਡ ਹੋਊਗਾ ਤਾਂ ਵਧੀਆ, ਅਤੇ ਪਿੰਡ ਦੇ ਬੱਚੇ ਗਰਾਊਂਡ 'ਚ ਹੀ ਵਧੀਆ ਪ੍ਰੈਕਟਿਸ ਕਰਨਗੇ। ਆਪਾਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਧੰਨਵਾਦ ਕਰਦੇ ਹਾਂ ਜੀ।
ਤਾਂ ਮਸਲੇ ਦਾ ਅੱਜ ਹੱਲ ਹੋਣ ਜਾ ਰਿਹਾ, ਮਿੱਟੀ ਪੈਣ ਜਾ ਪੈ ਰਹੀ ਹੈ ਜੀ, ਕੀ ਕਹਿਣਾ ਚਾਹੋਗੇ, ਐਮਐਲਏ ਸਾਹਿਬ ਵੱਲੋਂ ਇਹ ਮਸਲਾ ਹੱਲ ਕਰਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਿਕਮੇ ਨਾਲ ਜੋ ਕੰਮ ਕਰਨ ਲੱਗੇ ਆ, ਗੌਰਮੈਂਟ ਵਧੀਆ ਗੱਲ ਕਰ ਰਿਹਾ ਹੈ ਜੀ। ਸਾਡੇ ਗਰਾਊਂਡ ਦਾ ਪੂਰੀ ਚਾਰ ਦੀਵਾਰੀ ਵੀ ਫੁੱਲ ਹੋਣੀ ਚਾਹੀਦੀ ਹੈ, ਉਹ ਗੇਟ ਲੱਗ ਜਾਣਾ ਚਾਹੀਦਾ। ਬਾਕੀ ਸਾਨੂੰ ਬੜਾ, ਅਸੀਂ ਬੜੇ ਧੰਨਵਾਦੀ ਆ, ਕਿਉਂਕਿ ਸਾਡਾ ਕੰਮ ਰੁਕਿਆ ਵਾ ਤਾਂ ਕੰਮ ਸਿਰੇ ਚਾੜ੍ਹ ਦੇਣਾ ਚਾਹੀਦਾ ਜੀ। ਹੋਰ ਪ੍ਰਬੰਧਕ ਲਾ ਕੇ ਜਿਸ ਤਰ੍ਹਾਂ ਵੀ ਹੁੰਦਾ, ਪੂਰਾ ਕੰਮ ਹੋਣਾ ਚਾਹੀਦਾ ਜੀ, ਜਿਹੜਾ ਕਿ ਚਾਰ ਦੀਵਾਰੀਆਂ ਵੀ ਹੋ ਜਾਣਾ, ਐ ਨਾ ਹੋਵੇ ਮਿੱਟੀ ਹੋਈ ਪੈ ਜਾਵੇ, ਮੁੜ ਕੇ ਕੰਮ ਹੀ ਨਾ ਹੋਵੇ। ਪੂਰਾ ਸਟੇਡੀਅਮ ਦਾ ਪੂਰਾ ਕੰਮ ਸਿਰਾ ਚੜ੍ਹਾ ਦੇਣਾ ਚਾਹੀਦਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ।